ਦੱਸਦੇ ਕਿ ਹੁਣ ਸਰਹੱਦੀ ਪਿੰਡਾਂ ਦੇ ਵਿੱਚੋਂ ਜਿਹੜਾ ਕਿ ਲੋਕਾਂ ਨੇ ਪਲਾਇਨ ਕਰਨਾ ਸ਼ੁਰੂ ਕਰ ਦਿੱਤਾ ਹੈ। ਫਿਰੋਜ਼ਪੁਰ ਸਰਹੱਦੀ ਪਿੰਡ ਹਜ਼ਾਰਾ ਸਿੰਘ ਵਾਲਾ, ਗੱਟੀ ਰਾਜਾ ਅਤੇ ਕਈ ਪਿੰਡਾਂ ਦੀ ਤਸਵੀਰ ਹੈ ਜਿਹੜੀ ਕਿ ਨਿਕਲ ਕੇ ਆਈ ਹੈ। ਸਰਹੱਦੀ ਲੋਕਾਂ ਨੇ ਪਲਾਇਨ ਕਰਨਾ ਸ਼ੁਰੂ ਕਰ ਦਿੱਤਾ, ਇੱਕ ਥਾਂ ਤੋਂ ਦੂਸਰੀ ਥਾਂ ਜਾਣ ਲੱਗੇ ਨੇ। ਪਾਕਿਸਤਾਨ ਤੇ ਭਾਰਤ ਵਿਚਾਲੇ ਜੋ ਸੰਬੰਧ ਆ, ਉਹ ਲਗਾਤਾਰ ਵਿਗੜਦੇ ਜਾ ਰਹੇ ਨੇ। ਉਸ ਤਹਿਤ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਸਰਹੱਦੀ ਪਿੰਡਾਂ ਨੂੰ ਖਾਲੀ ਕਰਨ ਦੇ ਲਈ ਕਿਹਾ ਗਿਆ ਸੀ। ਉਧਰ ਹੀ ਸਰਹੱਦੀ ਲੋਕ ਪੂਰੇ ਹੌਸਲੇ ਬੁਲੰਦ ਨੇ ਉਹਨਾਂ ਦੇ। ਉਹਨਾਂ ਨੇ ਕਿਹਾ ਕਿ ਸਮਾਨ ਲੈ ਕੇ ਤੇ ਬੱਚਿਆਂ ਨੂੰ ਲੈ ਕੇ ਅਸੀਂ ਥੋੜੀ ਦੂਰ ਸੁਰੱਖਿਅਤ ਥਾਂ ਤੇ ਜਾ ਰਹੇ ਹਾਂ, ਪਰ ਅਸੀਂ ਇੰਡੀਆ ਦੇ ਨਾਲ ਆ, ਅਸੀਂ ਭਾਰਤ ਦੇ ਨਾਲ ਆ।
ਉਹ ਵੀ ਬਸ ਕਣਕ ਦੇਣ ਆਏ ਆ, ਆਟਾ ਦੇਣ ਆਏ ਆ।
ਕੀ ਕਹਿੰਦੇ ਫਿਰ ਤੁਹਾਨੂੰ?
ਕਹਿੰਦੇ ਸ਼ਾਮ ਮਿਲੂ ਆਟਾ।
ਕਿਉਂ, ਵਜ੍ਹਾ?
ਮੈਂ ਕਹਿੰਦਾ ਨਹੀਂ, ਰਸ਼ ਬਹੁਤ ਜ਼ਿਆਦਾ, ਕਹਿੰਦਾ ਇਕੱਠੇ ਬਿੰਨਾ ਨਾਲ ਨਾਲ ਲਈ ਜਾਂਦੇ ਲੋਕੀ।
ਆਟਾ ਮਿਲ ਨਹੀਂ ਰਿਹਾ?
ਆਟਾ ਮਿਲ ਰਿਹਾ।
ਸ਼ਾਮ ਨੂੰ ਦਿੱਤੀ ਜਾਂਦੇ ਟਾਈਮ?
ਸ਼ਾਮ ਨੂੰ।
ਕਿੱਥੋਂ, ਇੱਥੋਂ ਰਹਿਣ ਵਾਲੇ?
ਇਹ ਆਪਣੇ ਆਇਆ ਗੁਰੂ ਸਾਹਿਬ ਆਇਆ ਨਾਲ ਖਾਈ ਪਿੰਡ ਤੋਂ।
ਆਟਾ ਲੈਣ ਵਾਸਤੇ?
ਹਾਂਜੀ।
ਕਰਿਆਨਾ ਲੈ ਲਿਆ ਤੁਸੀਂ?
ਨਾ ਨਾ, ਲੈ ਲੈਣਾ, ਉਹ ਵੀ ਲੈਣਾ, ਉਹ ਵੀ ਲੈ ਰਹੇ ਹਾਂ।
ਕਿਵੇਂ ਦਾ ਮਾਹੌਲ ਲੱਗ ਰਿਹਾ ਤੁਹਾਨੂੰ?
ਤੇ ਉਹ ਸਮਾਨ ਲੈ ਕੇ ਕੀ ਮਾਹੌਲ ਹੈ?
ਹਜ਼ਾਰੇ ਪਿੰਡ ਤੋਂ ਆ ਜੀ ਅਸੀਂ।
ਹਾਂ।
ਤੇ ਮਾਹੌਲ ਥੋੜਾ ਗਰਮ ਲੱਗਿਆ ਸੀ, ਮੇਨ ਮੇਨ ਸਮਾਨ ਕੱਢਦੇ ਪਿਆ ਦਾ, ਹੋਰ ਕੋਈ ਜ਼ਿਆਦਾ ਨਹੀਂ ਸਮਾਨ ਕੱਢਿਆ ਜੀ।
ਬਾਕੀ ਹੌਸਲੇ 'ਚ ਤਿਆਰੀਆਂ ਕਰ ਰਹੇ ਹੋ ਬਸ ਬਾਕੀ?
ਹਾਂਜੀ, ਆਪਦਾ ਸਮਾਨ ਕੱਢੀ ਜਾਂਦੇ ਆ, ਹੋਰ ਤਾਂ ਜੇ ਪਤਾ ਨਹੀਂ ਕੀ ਬਣਨਾ ਹੈ, ਲੱਗੇ ਜਾਂ ਨਾ ਲੱਗੇ, ਬਸ ਸਮਾਨ ਜ਼ਰੂਰੀ ਆ, ਬਸ ਅਸੀਂ ਕੱਢਦੇ ਪਿਆ ਜੀ।
ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਤੋਂ ਆਏ ਹੋ?
ਕੁਲਵਿੰਦਰ ਸਿੰਘ, ਹਜ਼ਾਰੇ ਦਾ ਜੀ।
ਮਗਰ ਕਿੰਨੇ ਕੁ ਲੋਕ ਸਮਾਨ
ਕਿੰਨੇ ਕੁ ਲੋਕ ਹੋ
ਲੋਕ ਸਮਾਨ ਕੱਢੀ ਜਾਂਦੇ ਤ- ਤਕਰੀਬਨ ਬਹੁਤ ਜ਼ਿਆਦਾ ਹੀ ਕੱਢੀ ਜਾਂਦੇ ਲੋਕ, ਵਾਧੂ ਕੱਢੀ ਜਾਂਦੇ।
ਮੇਨ ਤਾਂ ਇਹ ਵੀ ਸੁਰੱਖਿਆ ਅ, ਸਮਾਨ ਜਿਹੜਾ ਬੱਚਿਆਂ ਨੂੰ ਬਾਹਰ ਕੱਢਣਾ ਤੇ ਉਹ- ਉਹਦੇ
ਬੱਚਿਆਂ ਨੂੰ ਤਾਂ ਜ਼ਰੂਰੀ ਹੈ ਜੀ, ਅੱਗੇ ਬਾਕੀ ਸਮਾਨ ਤਾਂ ਚਲੋ ਬਣ ਜਾਊਗਾ, ਬੱਚਿਆਂ ਦਾ ਫਿਰ ਔਖਾ ਹੋ ਜਾਣਾ, ਫਿਰ ਬੱਚਿਆਂ ਦਾ ਜ਼ਰੂਰੀ ਹੈ ਨਾ ਫਿਰ ਸਾਰਾ।
ਕਿੰਨੇ ਕੁ ਲੋਕ ਤੁਹਾਡੇ ਹੁਣ ਤੱਕ ਨਿਕਲ ਗਏ ਉੱਥੋਂ?
ਬਹੁਤ ਬਹੁਤ ਨਿਕਲ ਗਿਆ ਜੀ, ਅਜੇ ਨਿਕਲੀ ਜਾਂਦੇ ਆ ਹੋਰ ਅੱਗੇ ਗੱਟੀਆਂ ਦਾ ਰਾਜੋ ਗੱਟੀ ਸਾਰੇ ਜਗ੍ਹਾ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਵੀ ਉਧਰ?
ਸਾਨੂੰ ਤਾਂ ਸਵੇਰੇ ਪਤਾ ਲੱਗਿਆ ਅੱਜ ਜੀ, ਕਹੀ ਜਾਂਦੇ ਸੀ ਵੀ ਸਮਾਨ ਰੱਖ ਲਓ ਤੇ ਹਾਂਜੀ। ਠੀਕ।
ਹੋਰ ਕਿੰਨੇ ਕੁ ਤੁਹਾ- ਤੁਹਾਡੇ ਕੋਲ ਅਨਾਉਂਸਮੈਂਟ ਵੀ ਹੋਈ ਆ?
ਨਹੀਂ ਨਹੀਂ, ਲੌਸਮੈਂਟ ਕਿਤੇ ਨਹੀਂ ਹੋਈ, ਕੁਛ ਨਹੀਂ ਹੋਇਆ, ਲੌਸਮੈਂਟ ਕੋਈ ਨਹੀਂ ਹੋਈ, ਆਪੋ ਆਪਣੀ ਮਰਜ਼ੀ ਨਾਲ ਲੋਕ ਕੱਢੀ ਜਾਂਦੇ ਸਮਾਨ ਵੀ, ਮਤਲਬ ਅਜੇ ਲੌਸਮੈਂਟ ਨਹੀਂ ਹੋਈ, ਹਜ਼ਾਰੇ ਪਿੰਡ ਦੇ ਆ, ਲੌਸਮੈਂਟ ਕੋਈ ਨਹੀਂ ਹੋਈ ਜੀ।
ਬਾਕੀ ਪਿੰਡਾਂ ਦੇ ਵੀ ਕੱਢਣ ਦੇ ਸਾਰੇ?
ਸਾਰੇ ਪਿੰਡਾਂ ਦੇ ਕੱਢੀ ਜਾਂਦੇ ਜੀ। ਇਹਨਾਂ ਮੁੰਡੇ ਦੀ ਬਣਾ ਲਓ ਵੀਡੀਓ ਥੋੜੀ।
ਜੀ ਸਰ।
ਸਰ, ਅੱਜ ਜਿਹੜਾ ਮਾਹੌਲ ਦੱਸਿਆ ਜਾ ਰਿਹਾ, ਪਿੰਡਾਂ ਦੇ ਵਿੱਚ ਲੋਕ ਖਾਲੀ ਵੀ ਕਰੀ ਜਾਂਦੇ ਨੇ। ਬਾਰਡਰ ਤੋਂ ਅਸੀਂ ਆਏ ਹੁਣੇ, ਉੱਥੇ ਦੱਸਿਆ ਜਾ ਰਿਹਾ ਵੀ ਟਰਾਲੀਆਂ ਵਿੱਚ ਸਮਾਨ ਲੋਕ ਲੈ ਕੇ ਜਾ ਰਹੇ ਆ। ਕੀ ਕਹਿਣਾ ਚਾਹੁੰਦੇ? ਤੁਹਾਡੇ ਕੋਲ ਚੱਕੀ ਦੇ ਉੱਤੇ ਆਟਾ ਤੁਸੀਂ ਤੁਹਾਡੇ ਕੋਲ ਲੈਣ ਆਏ ਲੋਕ, ਤੁਸੀਂ ਦੇ ਨਹੀਂ ਰਹੇ, ਵਜ੍ਹਾ?
ਆਟਾ ਤਿਆਰ ਹੀ ਨਹੀਂ ਹੋ ਪਾ ਰਿਹਾ। ਲੋਕੀ ਸ- ਜਿਹੜਾ ਦਸ ਕਿਲੋ ਵਾਲਾ ਉਹ ਇਸ ਟਾਈਮ ਤੀਹ ਤੀਹ ਕਿਲੋ ਲੈ ਜਾ ਰਿਹਾ ਜੀ।
ਕਿੰਨੇ ਵਜੇ ਚੱਕੀ ਖੋਲੀ ਸੀ ਤੁਸੀਂ?
ਮੈਂ ਸਵੇਰੇ ਛੇ ਵਜੇ ਦਾ ਬੈਠਾ ਜੀ।
ਕਿੰਨੇ ਕੁ ਲੋਕ ਤੁਹਾਡੇ ਕੋਲ?
ਮੇਰੇ ਕੋਲ ਘੱਟ ਤੋਂ ਘੱਟ ਵੀਹ ਪੱਚੀ ਜਣੇ ਆ ਜਿਨ੍ਹਾਂ ਨੂੰ ਮੈਂ ਸ਼ਾਮ ਦਾ ਟਾਈਮ ਦੇ ਰਿਹਾ।
ਲੋਕਾਂ ਨੂੰ ਆਟਾ ਦੇ ਹੀ ਨਹੀਂ ਰਹੇ ਫਿਰ ਤੁਸੀਂ?
ਆਟਾ ਤਿਆਰ ਕਰ ਰਿਹਾ, ਜਿੰਨਾ ਤਿਆਰ ਹੁੰਦਾ ਸ਼ਾਮੀ ਸਾਰਾ ਖਤਮ ਹੋ ਜਾਂਦਾ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਸੇਤੀਆ ਜੀ, ਨਵਨੀ।